ਤੇ ਮੈਨੂੰ ਇਹਨਾਂ ਚੀਜ਼ਾਂ ਦਾ ਬਹੁਤ ਸ਼ੌਕ ਆ।
ਬਹੁਤ ਵਧੀਆ ਜੀ, ਸ਼ੌਕ ਤੇ।
ਤੇ ਹਾਂ, ਜਦੋਂ ਮੇਰੇ ਇਹ ਚੀਜ਼ ਤਾਂ ਫਿਰ ਮੈਨੂੰ ਲੱਗਦਾ ਵੀ ਮੈਂ ਅਪਾਹਜ ਜਿਹਾ ਹੀ ਹੋ ਗਿਆ ਹੁੰਦਾ ਜਿਵੇਂ।
ਇਹ ਸਮਝ ਤੁਹਾਡੇ ਕੋਲ ਪ੍ਰੈਜ਼ੈਂਟ।
ਬਿਲਕੁਲ, ਬਿਲਕੁਲ।
ਇਹ ਸਮਾਂ ਨਿਕਲ ਗਿਆ, ਫਿਰ ਕਹਿੰਦੇ ਯਾਰ ਉੱਥੇ ਗਿਆ ਸੀ ਤੇ।
ਹਾਂ, ਮੈਨੂੰ ਬੜਾ, ਮੈਂ ਕਹਿੰਦਾ ਵੀ ਨਹੀਂ ਯਾਰ, ਇਹ ਸਮਾਂ ਸਾਂਭਣਾ ਚਾਹੀਦਾ।
ਨਹੀਂ, ਚਾਹੀਦਾ ਜੀ।
ਹਾਂ, ਇਹ ਸਮਾਂ ਬੰਦੇ ਨੂੰ ਸਾਂਭਣਾ ਚਾਹੀਦਾ ਵੀ
ਆਹ ਦੇਖੋ ਨਾ ਘਰਾਂ ਦੇ ਵਿੱਚ ਕਿੰਨੇ ਸੋਹਣੇ, ਮਤਲਬ ਇੱਕੋ ਜਿਹੇ ਘਰ ਆ ਤੇ
ਇਹ ਆਪਣੇ ਲੱਕੜ ਦੇ ਹੁੰਦੇ ਆ ਜੀ ਸਾਰੇ?
ਲੱਕੜ ਦੇ ਆ ਜੀ, ਲੱਗਦੇ ਇੱਕੋ ਜਿਹੇ ਆ। ਤਾਂ ਸਾਡੇ ਇੱਕ ਹਾਸੇ ਵਾਲੀ ਗੱਲ ਦੱਸੀਏ ਵੀ ਸਾਡੇ ਰਿਲੇਟਿਵ ਸੀਗੇ ਤੇ ਉਹ ਆ ਗਏ ਇੱਥੇ, ਪਹਿਲੋਂ ਪਹਿਲੋਂ ਆਏ ਨਵੇਂ ਨਵੇਂ, ਤੇ ਉਹਨਾਂ ਨੂੰ ਹੁਣ ਬਰਫ਼ ਜਦੋਂ ਸਨੋ ਪਈ, ਕਹਿੰਦੇ ਅਸੀਂ ਵਾਕ ਕਰ ਆਈਏ।
ਅੱਛਾ ਜੀ।
ਤੇ ਉਹ ਪਰਿਵਾਰ ਨੇ ਕਹਿੰਦੇ ਚਲੋ ਜਾਓ ਵੀ ਭੁੱਲ ਭੱਲ ਨਾ ਜਾਓ। ਕਹਿੰਦੇ ਨਾ, ਆਹ ਤਾਂ ਘਰ ਆ ਵੀ ਆਪਾਂ ਹੁਣ ਇੰਨੀ ਛੇਤੀ ਥੋੜ੍ਹਾ ਭੁੱਲਾਂਗੇ।
ਹਾਂ।
ਉਹ ਜਦੋਂ ਗਲੀ 'ਚ ਨਿਕਲ ਆਏ, ਗਲੀਆਂ ਤੇ ਬਰਫ਼ ਵੀ ਇੱਕੋ ਜਿਹੀ ਤੇ ਘਰ ਵੀ ਲੱਕੜੀ ਦੇ ਇੱਕੋ ਜਿਹੇ, ਤੇ ਉਹ ਪਤਾ ਨਾ ਲੱਗੇ ਵੀ ਹੁਣ ਜਾਈਏ ਕਿੱਧਰ।
ਇੱਕੋ ਜਿਹੀਆਂ। ਅੱਛਾ।
ਤੇ ਮਤਲਬ ਅੱਧਾ ਪੌਣਾ ਘੰਟਾ ਇਹ ਘੁੰਮਦੇ ਘੁੰਮਦਿਆਂ ਫੇਰ ਉਹਨਾਂ ਨੂੰ ਪਤਾ ਲੱਗਿਆ ਵੀ ਆਹ ਦਰਖਤ ਜਿਹੜਾ ਸੀ, ਆਹ ਆ ਗਿਆ ਆਪਣੇ ਘਰ ਵਾਲਾ।
ਪਿੰਡ ਵਾਲਾ ਹਿਸਾਬ ਕਿਤਾਬ ਵੀ ਸਮਝ ਲਿਆ ਵੀ ਆਪਾਂ ਆਏ ਆ ਜਾਂਗੇ।
ਹਾਂਜੀ, ਹਾਂਜੀ।
ਹਾਂ, ਨਹੀਂ ਇੱਥੇ ਤੱਕ।
ਸੌਰੀ, ਮੇਰਾ ਅੱਜ ਨਾ ਗਲਾ ਵਿੱਚੋਂ ਵਿੱਚੋਂ ਕਈ ਵਾਰੀ ਨਾ ਉਹ ਆਵਾਜ਼ ਫੜਦੀ ਆ।
ਨਹੀਂ, ਨਹੀਂ, ਫੇਰ ਵੀ ਆਵਾਜ਼ ਤੁਹਾਡੀ ਵਧੀਆ। ਤੁਸੀਂ ਆ ਜਿਹੜੇ ਆਪਣੇ ਰੰਗ ਦਿਖਾਏ ਆ। ਅੱਛਾ, ਇਹ ਰਸਤਾ ਹੋਰ ਆ ਜੀ। ਹਾਂ, ਮੈਂ ਵੀ ਕਹਿੰਦਾ ਵੀ ਹੋਰ ਰਸਤਾ ਤਾਂ।
ਬਸ ਉਹ ਆਉਣ ਵਾਲਾ ਹੀ ਆ, ਉਹ ਅੱਗੇ ਆ ਗਈ ਨਾ, ਉਹ ਐਂਥਨੀ ਹੈਂਡੇ ਆ।
ਐਂਥਨੀ ਹੈਂਡੇ।
ਹਾਂ, ਜਿੱਥੇ ਉਹ ਰਿਫਾਈਨਰੀ ਆਉਂਦੀ ਸੀ। ਚਲੋ, ਇਹ ਵਿੱਚੋਂ ਦੀ ਲੈ ਆਏ ਤੁਹਾਨੂੰ।
ਨਹੀਂ, ਵਧੀਆ ਹੋ ਗਿਆ, ਦੂਜਾ ਰਸਤੇ ਦੇ ਵਿੱਚ ਦੀ ਆ ਗਏ, ਉਹ ਤਾਂ ਰਸਤੇ ਬਹੁਤ ਵਾਰੀ ਆ ਗਏ ਸੀ।
ਹਾਂਜੀ। ਇਹ ਆਪਣੇ ਸਾਜਨ ਭਾਜੀ, ਇਹ ਨਾ ਜਦੋਂ 2000 ਚ ਤਾਂ ਬਹੁਤ, ਜਦੋਂ ਮੈਂ ਆਇਆ ਬਹੁਤ ਛੋਟਾ ਸੀਗਾ ਸ਼ਹਿਰ, ਪਾਪੂਲੇਸ਼ਨ 5 ਕੁ ਲੱਖ ਦੇ ਲਾਗੇ ਸੀ ਪਾਪੂਲੇਸ਼ਨ।
ਹੁਣ ਕਿੰਨੀ ਹੋਣੀ ਹੈ ਜੀ?
ਹੁਣ ਤਾਂ ਜੇ ਡਾਕੂਮੈਂਟਡ ਦੇਖੋ ਜਿਹੜੀ ਆ ਪੇਪਰਾਂ 'ਚ ਆ, ਉਹ ਤਾਂ ਹੋ ਸਕਦਾ 1 ਪੁਆਇੰਟ ਕੁਛ ਮਿਲੀਅਨ ਦੇ ਲਾਗੇ ਆ, ਮਿਲੀਅਨ ਤੋਂ ਥੋੜ੍ਹਾ ਜਿਹਾ ਉੱਤੇ ਹੋਵੇ। ਪਰ ਜਿਹੜੀ ਅਨਡਾਕੂਮੈਂਟਡ ਹੈ, ਕਿਉਂਕਿ ਸਟੂਡੈਂਟ ਬਹੁਤ ਆ ਗਿਆ, ਲੋਕਾਂ ਦੀ ਮਾਈਗ੍ਰੇਸ਼ਨ ਬਹੁਤ ਹੋਈ ਆ, ਤੇ ਜੇ ਉਹ ਦੇਖੀਏ ਤਾਂ ਉਹਦੇ ਹਿਸਾਬ ਨਾਲ ਤਾਂ ਮੇਰੇ ਖਿਆਲ 1.67 ਮਿਲੀਅਨ, ਆਪਣੇ 1.7 ਦੇ ਲਾਗੇ ਹੋਣਾ ਹੈ। ਹਾਂਜੀ।
ਮਿਲੀਅਨ?
ਮਿਲੀਅਨ।
ਅੱਛਾ।
ਮਤਲਬ ਕਹਿ ਲਓ ਕਿ 16-17 ਲੱਖ। ਹਾਂ, ਇਹਦੇ ਲਾਗੇ ਚਾਗੇ ਹੋਊਗੀ। ਤੇ
ਠੀਕ ਹੈ।
ਇਹ ਜਿਹੜੀ ਐਂਥਨੀ ਹੈਂਡੇ, ਇਹ ਆ ਬ੍ਰਿਜ ਜਿਹੜੇ ਦੇਖਦੇ ਨਾ, ਇਹ ਜਦੋਂ ਮੈਂ ਆਇਆ ਸੀ ਉਦੋਂ ਇਹ ਬਣਦੀ ਸੀ। ਇਹ ਆਲੇ ਦੁਆਲੇ ਰਿੰਗ ਰੋਡ ਆ ਜੀ ਸਾਰੇ ਐਡਮਿੰਟਨ ਦਾ।
ਹਾਂ।
ਤੇ ਇਹ 45 ਮਿੰਟ ਤੋਂ ਲੈ ਕੇ ਘੰਟਾ ਲੱਗ ਜਾਂਦਾ ਜੇ ਰਿੰਗ ਰੋਡ ਤੇ ਜਾਓ।
ਅੱਛਾ, ਆਹ ਰਿੰਗ ਰੋਡ ਮਿਲਦਾ ਸਾਰਾ ਸ਼ਹਿਰ ਦਾ?
ਇਹ ਰਿੰਗ ਰੋਡ ਹੈ ਜੀ, ਐਂਥਨੀ ਹੈਂਡੇ ਆ।
ਐਂਥਨੀ ਹੈਂਡੇ।
ਸ਼ਹਿਰ ਦੀ ਮੇਨ ਜਿਹੜੀ ਵੱਡੀ ਰੋਡ ਆ, 100 ਦੀ ਸਪੀਡ ਆ ਤੇ 1 ਘੰਟਾ ਲੱਗ ਜਾਂਦਾ ਆਲੇ ਦੁਆਲੇ ਪੂਰੇ ਰਿੰਗ ਨੂੰ ਘੁੰਮਦੇ। ਘੰਟੇ ਤੋਂ ਵੀ ਕਈ ਵਾਰੀ ਉੱਤੇ ਲੱਗ ਜਾਂਦਾ। ਅੱਛਾ। ਸੋ ਇੱਕ ਹੁਣ ਨਵਾਂ ਪ੍ਰੋਜੈਕਟ ਹੋ ਸਕਦਾ, ਸੁਣਿਆ ਆ, ਅਜੇ ਪੱਕਾ ਨਹੀਂ ਪਤਾ ਉਹਦੇ ਬਾਰੇ, ਵੀ ਸੈਕੰਡ ਰਿੰਗ ਰੋਡ ਵੀ ਬਣੂਗੀ।
ਤੇ ਮਾਹੌਲ, ਰੰਧਾਵਾ ਸਾਹਿਬ, ਹਾਂ, ਇਹ ਤਾਂ ਮਾਹੌਲ ਕਿਵੇਂ ਆ ਜੀ? ਜਿਵੇਂ ਆਪਾਂ ਪੰਜਾਬ 'ਚ ਖਬਰਾਂ ਜਾਂਦੀਆਂ ਜੀ, ਬੜੇ ਚਿੰਤਤ ਹੁੰਦੇ ਆ ਮਾਪੇ ਵੀ, ਜਿਹੜੇ ਬੱਚੇ ਉੱਥੇ ਪੜ੍ਹਨ ਭੇਜੇ ਆ ਤੇ ਉੱਥੇ ਕੋਈ ਮਾਹੌਲ ਖਰਾਬ ਵੀ ਹੋ ਜਾਂਦਾ, ਜਾਂ ਕਿਵੇਂ ਲੱਗਦਾ ਤੁਹਾਡੇ ਹਿਸਾਬ ਨਾਲ ਮਾਹੌਲ ਕਿਵੇਂ ਆ?
ਮਾਹੌਲ ਬੱਚਿਆਂ ਨੂੰ ਨਾ ਸੰਸਕਾਰ ਦੇਣੇ ਪੈਣੇ ਜਿਹੜੇ ਬੱਚੇ ਆਉਂਦੇ ਆ ਇੱਧਰ।
ਹਾਂਜੀ।
ਮਾਪਿਆਂ ਨੂੰ ਦੱਸਣਾ ਪੈਣਾ, ਕਿਉਂਕਿ ਮਾਹੌਲ ਇੱਥੋਂ ਦਾ ਜਿਹੜਾ ਸਿਸਟਮ ਆ ਉਹ ਅਲੱਗ ਆ। ਤੇ ਹੁਣ ਪਿੱਛੇ ਜੇ ਤੁਸੀਂ ਦੇਖਿਆ ਹੀ ਆ ਵੀ ਕਿੰਨੀਆਂ ਇੱਥੇ ਬੱਚਿਆਂ ਦੀਆਂ ਮੌਤਾਂ ਹੋ ਗਈਆਂ।
ਹਾਂ।
ਤੇ ਆਪਣਾ ਖੂਨ ਕਿਉਂਕਿ ਗਰਮ ਹੁੰਦਾ ਆ।
ਬਿਲਕੁਲ।
ਜਵਾਨੀ 'ਚ ਵੈਸੇ ਵੀ ਖੂਨ ਗਰਮ ਆ, ਪਰ ਜੇ ਸਾਨੂੰ ਕੋਈ ਮਾੜੀ ਮੋਟੀ ਵੀ ਉਰੀ ਪੁਰੀ ਕਰ ਜਾਂਦਾ ਤੇ ਅਸੀਂ ਕਹਿੰਦੇ ਵੀ ਸਾਡੇ ਵਰਗਾ ਕੋਈ ਹੈ ਹੀ ਨਹੀਂ। ਠੀਕ ਆ, ਗੁਰੂ ਪਾਤਸ਼ਾਹ ਨੇ ਸਾਡੇ 'ਚ ਖੂਨ, ਸਾਡੇ ਜਜ਼ਬਾ, ਜੋਸ਼ ਭਰਿਆ ਆ, ਪਰ ਉਹਨੂੰ ਜਿਹੜੀ ਆ ਆਪਣੀ ਦਿਮਾਗ ਆ, ਹੋਸ਼ ਆ, ਉਹ ਵਰਤਣ ਦੀ ਬਹੁਤ ਜ਼ਰੂਰਤ ਹੁੰਦੀ ਆ। ਮਾਹੌਲ ਵੈਸੇ ਤਾਂ ਠੀਕ ਆ।
ਹਾਂਜੀ।
ਪਰ ਜਿੱਥੇ ਤੁਸੀਂ ਜੇ ਕੋਈ ਤੁਹਾਨੂੰ ਮਾੜਾ ਮੋਟਾ ਗਾਲ ਕੱਢ ਜਾਂਦਾ ਜਾਂ ਕੁਛ, ਉੱਥੇ ਤੁਹਾਨੂੰ ਬਹੁਤ ਸਿਆਣਪ ਤੋਂ ਕੰਮ ਲੈਣਾ ਪੈਂਦਾ। ਇੱਥੇ ਹੋਰ ਸੋਰਸ ਬਹੁਤ ਹੈਗੇ ਆ, ਪੁਲਿਸ ਆ, ਸਿਕਿਉਰਿਟੀ ਡਿਪਾਰਟਮੈਂਟਸ ਆ, ਤੁਸੀਂ ਮਿੰਟਾਂ 'ਚ ਫੋਨ ਕਰ ਸਕਦੇ ਹੋ। ਤੇ ਉਹ ਸਮੇਂ ਨੂੰ ਆਪਣੇ ਨੂੰ ਮਤਲਬ ਥੋੜਾ ਜਿਹਾ ਟਾਲ ਦੇਣਾ ਚਾਹੀਦਾ, ਉਹ ਜਿਹੜਾ ਗੁੱਸਾ ਆਉਂਦਾ ਨਾ ਤੁਹਾਨੂੰ ਇੱਕਦਮ, ਟਾਲ ਕੇ ਤੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਤੁਸੀਂ ਉਸ ਚੀਜ਼ ਨੂੰ ਹੈਂਡਲ ਕਰ ਸਕਦੇ ਹੋ।
ਹਾਂ, ਜੋਸ਼ ਦੇ ਨਾਲ ਹੋਸ਼ ਤੋਂ ਕੰਮ ਲੈਣਾ। ਜੀ।
ਅਦਰਵਾਈਜ਼ ਮਾਹੌਲ ਠੀਕ ਹੈ ਜੀ। ਤੇ ਪਰ ਇਹ ਆ ਵੀ ਹੁਣ ਜਿੱਦਾਂ ਕਹਿ ਲਓ ਵੀ ਮਹਿੰਗਾਈ ਜਿਹੜੀ ਆ, ਇਹ ਪਾਸਿਓਂ ਬਹੁਤ ਜ਼ਿਆਦਾ ਅੱਜ ਕੱਲ੍ਹ ਔਖਾ ਹੋਇਆ ਲੋਕਾਂ ਦਾ। ਮਹਿੰਗਾਈ, ਘਰ ਬਹੁਤ ਮਹਿੰਗੇ ਹੋ ਗਏ। ਜਦੋਂ ਅਸੀਂ ਆਏ ਉਦੋਂ ਤੇ 2000 ਸਕੁਏਅਰ ਫੁੱਟ ਦਾ ਘਰ ਜਿਹੜਾ ਸੀਗਾ ਉਹ ਤੁਹਾਡਾ ਆ ਜਾਂਦਾ ਸੀਗਾ ਜੀ 2 ਕੁ ਲੱਖ, 1,75,000 ਦਾ। ਤੇ ਹੁਣ ਉਹੀ, ਹਾਂਜੀ, ਲੱਖ ਡਾਲਰ।
ਡਾਲਰ ਦਾ? ਆਪਣਾ ਕਿੰਨਾ ਬਣ ਗਿਆ ਜੀ ਫਿਰ ਉਸ ਹਿਸਾਬ ਨਾਲ?
ਉਸ 2 ਲੱਖ ਦੇਖ ਲਓ, 60,000 ਹੁੰਦਾ 1 ਲੱਖ 'ਚ।
ਇੰਡੀਆ ਦਾ? 1 ਲੱਖ।
ਸੌਰੀ, 60 ਕਹਿਤਾ। 1 ਲੱਖ ਇੱਥੋਂ ਦਾ ਜਿਹੜਾ ਆ ਤੇ ਉੱਥੋਂ ਦਾ 60 ਲੱਖ ਬਣ ਗਿਆ।
60 ਲੱਖ ਬਣ ਗਿਆ।
ਹਨਾ? ਤੇ 60 ਤੇ 60, 1 ਕਰੋੜ 20, 1 ਕਰੋੜ 20 ਲੱਖ ਦਾ ਉਸ ਟਾਈਮ ਤੇ ਘਰ ਸੀ, ਅੱਜ ਤੋਂ 2000 ਚ।
ਉਸ ਟਾਈਮ ਤੇ 2000 ਦੀ ਗੱਲ ਆ।
ਹਾਂ, ਪਰ ਹੁਣ ਤੇ ਉਹ ਹੈਗਾ ਜੀ ਇਹ 8-9 ਲੱਖ ਦਾ ਘਰ ਉਹੀ।
ਅੱਛਾ।
ਹਾਂਜੀ, 6 ਤੋਂ 8 ਦੇ ਲਾਗੇ ਤਾਂ ਹੈਗਾ ਹੀ ਹੈ, 6 ਤੋਂ 8। ਤੇ 6 ਤੋਂ 8 ਦੇਖ ਲਓ ਵੀ ਹੁਣ ਕਿੰਨੇ 3, 3.5 ਕਰੋੜ ਬਣ ਜਾਂਦਾ।
ਤੇ ਕਿਰਾਇਆ, ਜਿਵੇਂ ਕਿਰਾਏ ਤੇ ਰਹਿੰਦੇ ਆ ਜੀ ਬੱਚੇ, ਰੈਂਟ ਤੇ ਰਹਿੰਦੇ ਆ ਜਿਹੜੇ ਪੜ੍ਹਦੇ ਆ ਬੱਚੇ, ਹਨਾ?
ਹਾਂਜੀ।
ਜਾਂ ਪੰਜਾਬੀ ਇੱਥੇ ਕੋਈ ਮਾਪੇ ਆ ਜਾਂਦੇ ਆ ਉਹਨਾਂ ਦੇ।
ਹਾਂਜੀ।
ਤੇ ਉਹ ਬੇਸਮੈਂਟ ਤੇ ਇਹਦਾ ਜਿਹੜੇ ਕੋਈ, ਇਹ ਕਿਵੇਂ ਮਿਲਦੇ ਆ ਮਕਾਨ, ਸੌਖੇ ਮਿਲ ਜਾਂਦੇ ਆ ਕਿ ਇਹ ਮਹਿੰਗਾਈ ਵੀ ਬਹੁਤ ਆ?
ਦੇਖੋ, ਜਿੰਨੀ ਮਾਈਗ੍ਰੇਸ਼ਨ ਹੋਈ ਆ, ਸਟੂਡੈਂਟ ਜ਼ਿਆਦਾ ਆਏ ਆ ਤੇ ਉਹਦੇ ਨਾਲ ਡਿਮਾਂਡ ਵੱਧ ਗਈ। ਸਪਲਾਈ ਜਦੋਂ ਘਟ ਜਾਂਦੀ ਆ ਨਾ, ਤੇ ਉਸ ਟਾਈਮ ਤੇ ਫਿਰ ਇਹ ਮਿਲ ਤਾਂ ਜਾਂਦੇ ਆ।
ਇਹ ਗੁਰਦੁਆਰਾ ਸਾਹਿਬ ਆ ਗਿਆ ਜੀ ਸਾਹਮਣੇ। ਇਹ ਨਾਨਕਸਰ ਆ ਜੀ।
ਜਾਣਾ ਕਿ ਆਪਾਂ ਫੇਰ?
ਨਹੀਂ, ਨਹੀਂ, ਆਪਾਂ ਫੇਰ ਜੀ।
ਹਾਂ।
ਹੁਣ ਤੁਹਾਡਾ ਟਾਈਮ ਹੈ ਨਾ ਜੀ, ਤੁਸੀਂ ਉਧਰੋਂ।
ਹਾਂ, ਮੈਂ ਕਿਹਾ ਤੁਹਾਨੂੰ
ਇਹ ਗੁਰਦੁਆਰਾ ਨਾਨਕਸਰ ਸਾਹਿਬ ਆ ਜੀ, ਇੱਥੇ ਆਪਣੇ ਐਡਮਿੰਟਨ 'ਚ ਹੀ ਆ ਜੀ।
ਬਾਹਰ ਬਾਹਰ ਹੀ ਆ ਹਾਈਵੇ ਤੇ।
ਹਾਈਵੇ ਤੇ ਬਾਹਰ ਬਾਹਰ।
ਹਾਂਜੀ।
ਗੁਰਦੁਆਰਾ ਸਾਹਿਬ ਹੈ ਇੱਥੇ।
ਅਸੀਂ ਤਾਂ ਆ ਗਏ ਸੀ ਜੀ।
ਅੱਛਾ, ਚਲੋ।
ਅੱਛਾ, ਇੱਥੇ ਜਾ ਕੇ ਆਏ ਤੁਸੀਂ?
ਨਹੀਂ, ਮੈਂ ਨਹੀਂ ਗਿਆ, ਇਹ ਪਹਿਲਾਂ ਆਏ ਸੀਗੇ।
ਤੁਹਾਨੂੰ ਦਿਖਾਵਾਂਗੇ।
ਚਲੋ, ਇਹ ਕਿਤੇ ਫੇਰ ਦਰਸ਼ਨ ਮੇਲੇ ਕਰਾਂਗੇ ਜੀ। ਵੈਸੇ ਵਧੀਆ ਮਾਹੌਲ ਆ ਜੀ ਇੱਥੇ, ਇਹੋ ਜਿਹੀ ਗੱਲ ਨਹੀਂ ਕਿਸੇ ਤਰ੍ਹਾਂ ਦੀ।
ਤੇ ਬਾਕੀ ਆਪਾਂ ਗੱਲ ਕਰ ਰਹੇ ਸੀ, ਮਿਲ ਜਾਂਦੇ ਆ। ਤੇ ਉਹਦਾ ਡਿਮਾਂਡ ਜ਼ਿਆਦਾ ਹੋਣ ਕਰਕੇ, ਸਪਲਾਈ ਇਨਵੈਂਟੋਰੀ ਜਿਹੜੀ ਘੱਟ ਹੋਣ ਕਰਕੇ ਲੋਕ ਉਹਦਾ ਫਾਇਦਾ ਉਠਾਉਂਦੇ ਆ। ਉਹ ਬੱਚਿਆਂ ਨੂੰ ਵੱਧ ਜਿੱਦਾਂ
ਇਹ ਆਂਹਦੇ ਪੰਜਾਬੀ ਥੋੜ੍ਹੇ ਜ਼ਿਆਦੇ ਕਰ ਲੈਂਦੇ ਆ। ਅਸੀਂ ਇੱਕ ਥਾਈਂ ਰੁਕੇ ਸੀ, ਉੱਥੇ ਪੰਜਾਬੀ ਪਰਿਵਾਰ ਸੀ। ਉਹ ਬੜੇ ਯਾਰ ਲਾਲਚ ਜਿਹਾ ਕਰਦੇ ਸੀ ਬੱਚਿਆਂ ਨੂੰ। ਜੇ ਅਸੀਂ ਇੱਕ ਹੋਰ ਦੱਸਦਾ ਰੰਧਾਵਾ ਸਾਹਿਬ, ਜਿਵੇਂ ਹੁਣ ਅਸੀਂ ਉੱਥੇ ਪਰਿਵਾਰ ਆ ਗਏ, ਮਾਂ-ਬਾਪ ਆ ਗਏ ਬੱਚਿਆਂ ਦੇ, ਉਹ ਵੱਖਰਾ ਪੈਸਾ ਲਾਉਂਦੇ ਆ, ਕਿਉਂ? ਉਹ ਕਹਿੰਦੇ ਵੀ ਤੁਹਾਡੇ ਤਾਂ ਹੋਰ ਆ ਗਏ, ਇੱਕ ਜਣੇ ਘਰੇ ਦੋ ਆਏ ਤਾਂ ਉਹਨਾਂ ਦੇ ਆ, ਉਹ ਕਿਉਂ ਵੱਖਰਾ ਰੈਂਟ ਵਧਾ ਕਿਉਂ ਦਿੰਦੇ ਆ ਫਿਰ ਉਹ?
ਬਸ ਉਹ ਜੀ ਫਾਇਦਾ ਆਪਣਾ ਚੱਕਦੇ ਆ, ਹੋਰ ਤਾਂ ਉਹਦੇ 'ਚ ਕੋਈ ਨਹੀਂ। ਉਹ ਜਿਹੜੇ ਵਿੱਚ ਆ ਗਏ, ਉਹਨਾਂ ਨੇ ਕਿਹੜਾ ਉੱਥੇ ਭਾਰ ਪਾ ਦੇਣਾ ਆ ਕੇ। ਹਾਂ। ਹਨਾ, ਵੀ ਉਹ ਆਪਣੇ ਬੱਚਿਆਂ ਕੋਲ ਕੋਈ ਆਉਂਦਾ ਆ ਤੇ ਚਲੋ ਉਹਦੇ ਨਾਲ ਇਹ ਆ ਵੀ ਚਲੋ ਲਾਂਡਰੀ ਜਿੱਦਾਂ ਜ਼ਿਆਦਾ ਹੋ ਜਾਂਦੀ ਕਈ ਵਾਰੀ, ਕੱਪੜੇ ਕੁੱਪੜੇ ਜ਼ਿਆਦਾ, ਚਲੋ ਉਹਦਾ ਥੋੜ੍ਹਾ ਬਹੁਤਾ ਚਾਰਜ ਹੋ ਸਕਦਾ ਉਹ ਇਸ ਤਰੀਕੇ ਨਾਲ ਕਰ ਲੈਂਦੇ ਹੋਣ, ਪਰ ਬਹੁਤਾ ਨਹੀਂ ਵਧਾਉਣਾ ਚਾਹੀਦਾ। ਬੱਚੇ ਜਿਹੜੇ ਆ, ਦੇਖੋ ਸਾਡੇ ਸਾਰਿਆਂ ਦੇ ਬੱਚੇ ਇੱਕੋ ਜਿਹੇ ਹੁੰਦੇ ਆ। ਆਪਣਾ ਬੱਚਾ ਦੇਖੋ, ਸਾਡਾ ਬੱਚਾ ਕਿਤੇ ਜਾ ਕੇ ਕਿਤੇ ਹੋਰ ਪੜ੍ਹ ਰਿਹਾ ਹੋਵੇ ਤੇ ਅਸੀਂ ਕਿਹੜੇ ਤਰੀਕੇ ਨਾਲ ਉਹਨੂੰ ਪੈਸੇ ਦੇ ਰਹੇ ਹੋਈਏ ਤੇ ਬੜਾ ਔਖਾ ਲੱਗਦਾ, ਹਨਾ। ਤੇ ਇਸ ਕਰਕੇ ਮੈਂ ਤਾਂ ਸਾਰੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਜਿਹੜੇ ਇੱਥੇ ਆ, ਉਹਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਜੇ ਤੁਹਾਡੇ ਕੋਲ ਤੁਸੀਂ ਕਿਰਾਏ ਲਈ ਬੇਸਮੈਂਟਾਂ ਜਾਂ ਹੈਗੀਆਂ ਤੇ ਆਪਣੇ ਬੱਚਿਆਂ ਨੂੰ ਖਾਸ ਕਰਕੇ ਨਾ ਥੋੜ੍ਹਾ ਜਿਹਾ ਘਟਾਓ ਉਹਨਾਂ ਦਾ, ਰੇਟ ਘਟਾ ਕੇ ਦਿਓ। ਇਹ ਇੱਕ ਭਲਾਈ ਆ ਔਰ ਇਹ ਉਹ ਜਿਹੜਾ ਅਕਾਲ ਪੁਰਖ ਆ, ਉਹ ਦੇਖਦਾ ਸਾਰਾ ਕੁਝ। ਇਹ ਨਹੀਂ ਕਿ ਜੇ ਆਪਾਂ ਕਿਸੇ ਨੂੰ ਲੁੱਟਾਂਗੇ ਤਾਂ ਅਸੀਂ ਬਚੇ ਰਹਾਂਗੇ, ਨਹੀਂ।
ਹਾਂ, ਸਹੀ ਗੱਲ।
ਸੋ ਇਹ ਮੇਰੇ ਤੇ ਇਹੀ ਵਿਚਾਰ ਹੈ ਜੀ, ਥੋੜ੍ਹਾ ਜਿਹਾ ਉਹਨਾਂ ਨੂੰ ਵਿਚਾਰਿਆਂ ਨੂੰ ਹੈਲਪ ਕਰਨੀ ਚਾਹੀਦੀ ਬੱਚਿਆਂ ਨੂੰ, ਆਪਣੇ ਬੱਚੇ ਬੱਚੀਆਂ ਸਮਝਣੇ ਚਾਹੀਦੇ ਸਾਰੇ।
ਹਾਂ, ਸੋ ਵਧੀਆ ਗੱਲ ਹੈ ਜੀ।